ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਜਸਪਾਲ ਕੌਰ ਤੁਹਾਡਾ ਆਪਦੇ ਚੈਨਲ ਤੇ ਸਵਾਗਤ ਕਰਦੀ ਹਾਂ ਜੀ। ਤੇ ਕੱਲ੍ਹ ਨਾ ਮੈਨੂੰ YouTube ਤੇ Facebook ਤੇ ਬਹੁਤ ਕਮੈਂਟ ਆ ਰਹੇ ਸੀਗੇ, ਅਖੇ ਤੁਸੀਂ ਵੋਟ ਕਿਹਨੂੰ ਪਾਈ ਆ, ਹਨਾ। Facebook ਤੇ ਵੀ ਹਰੇਕ ਹੀ ਮੈਨੂੰ ਪੁੱਛੀ ਜਾਂਦਾ ਸੀ, ਤੁਸੀਂ ਵੋਟ ਕਿਹਨੂੰ ਪਾਈ ਆ ਜੀ? ਤੇ YouTube ਤੇ ਵੀ ਮੈਨੂੰ ਸਾਰੇ ਪੁੱਛੀ ਜਾਂਦੇ ਸੀ, ਤੁਸੀਂ ਵੋਟ ਕਿਹਨੂੰ ਪਾਈ ਆ, ਹਨਾ। ਤੇ ਮੈਂ ਤਾਂ ਕਿਸੇ ਨੂੰ ਰਿਪਲਾਈ ਨਹੀਂ ਕਰਿਆ। ਮੈਂ ਕਿਹਾ ਵੀ ਜਿਹਨੂੰ ਮੈਨੂੰ ਠੀਕ ਲੱਗਿਆ ਮੈਂ ਉਹਨੂੰ ਪਾਤੀ, ਹਨਾ। ਕਿਉਂਕਿ ਜੇ ਮੈਂ ਕਹਾਂ ਵੀ ਮੈਂ ਅਕਾਲੀ ਨੂੰ ਪਾਈ ਆ ਤਾਂ ਕਾਂਗਰਸ ਨੇ ਰੁੱਸ ਜਾਣਾ, ਜੇ ਮੈਂ ਕਹਾਂ ਕਾਂਗਰਸ ਨੂੰ ਪਾਈ ਆ ਤਾਂ ਫਿਰ ਝਾੜੂ ਵਾਲੇ ਨੇ ਰੁੱਸ ਜਾਣਾ, ਤੇ ਜਾਂ ਮੈਂ ਕਹਾਂ BJP ਨੂੰ ਪਾਈ ਆ ਤਾਂ ਇਸ ਤਰ੍ਹਾਂ ਕਰਕੇ ਨਾ ਫਿਰ ਥੋੜ੍ਹਾ ਜਿਹਾ ਗੜਬੜ ਜਿਹੀ ਹੋ ਜਾਂਦੀ ਹੈ। ਮੈਂ ਕਿਸੇ ਨੂੰ ਨਹੀਂ ਦੱਸਿਆ ਮੈਂ ਵੋਟ ਕਿਹਨੂੰ ਪਾਈ ਆ। ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਹੈ ਨਾ, ਆਪਾਂ ਸਾਰੇ ਪੜ੍ਹੇ ਲਿਖੇ ਹਾਂ, ਠੀਕ ਆ, ਆਪਾਂ ਨੂੰ ਸਭ ਦਾ ਪਤਾ ਵੀ ਕੌਣ ਚੰਗਾ ਕੌਣ ਮਾੜਾ, ਹੈ ਨਾ। ਆਪਾਂ ਨੂੰ ਸਾਰਿਆਂ ਦੇ ਕੰਮਾਂ ਦਾ ਪਤਾ ਵੀ ਕਿਹਨੇ ਚੰਗੇ ਕੰਮ ਕਰਿਆ ਜਾਂ ਕੌਣ ਖਾ ਰਿਹਾ ਪੈਸੇ, ਇਸ ਤਰ੍ਹਾਂ, ਹੈ ਨਾ। ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਤੇ ਖਬਰਾਂ ਖੁਬਰਾਂ ਆਪਾਂ ਸੁਣਦੇ ਹੀ ਰਹਿੰਦੇ ਹਾਂ ਸੋਸ਼ਲ ਮੀਡੀਆ 'ਤੇ, ਹੈ ਨਾ। ਤੇ ਜਿਹੜਾ ਤੁਹਾਨੂੰ ਮਨ ਮੰਨਦਾ, ਜਿਵੇਂ ਤੁਹਾਨੂੰ ਲੱਗੇ ਵੀ ਸਾਡੇ ਦੇਸ਼ ਵਾਸਤੇ ਸਹੀ ਆ ਨੇਤਾ, ਉਹਨੂੰ ਵੋਟ ਪਾ ਸਕਦੇ ਹਾਂ ਆਪਾਂ, ਹੈ ਨਾ। ਤੇ ਮੈਂ ਕਿਸੇ ਨੂੰ ਰਿਪਲਾਈ ਨਹੀਂ ਕਰਿਆ ਹੈਗਾ, ਮੈਂ ਵੈਸੇ ਹੀ ਮਜ਼ਾਕ ਕਰਤਾ। ਮੈਂ ਕਿਹਾ ਵੀ ਜਿਹੜਾ ਜਿੱਤ ਗਿਆ ਉਹਨੂੰ ਹੀ ਪਾਈ ਆ ਮੈਂ। ਤੇ ਤੁਸੀਂ ਦੱਸੋ ਵੀ ਇਸ ਤਰ੍ਹਾਂ ਸਹੀ ਆ ਕਿਸੇ ਨੂੰ ਦੱਸਣਾ ਵੀ ਵੋਟ ਕਿਹਨੂੰ ਪਾਈ ਆ ਕਿਹਨੂੰ ਨਹੀਂ ਪਾਈ? ਮੈਂ ਤਾਂ ਕਿਸੇ ਨੂੰ ਨਹੀਂ ਦੱਸਿਆ ਹੈਗਾ। ਤੇ ਬਾਕੀ ਦੇਖਦੇ ਹਾਂ, ਹੁਣ ਰਿਜ਼ਲਟ ਆ ਜਾਣਾ 4 ਜੂਨ ਨੂੰ, ਕੌਣ ਜਿੱਤਦਾ, ਹੈ ਨਾ। ਤੇ ਇਹ ਤਾਂ ਚੱਲਦਾ ਹੀ ਰਹਿਣਾ ਵੋਟਾਂ ਦਾ ਕੰਮ ਤਾਂ। ਤੇ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਵੀ ਵੋਟਾਂ ਦਾ ਜਿਹੜਾ ਹੁੰਦਾ ਨਾ ਟਾਈਮਿੰਗ, ਸਿਆਲਾਂ 'ਚ ਰੱਖਿਆ ਕਰੋ, ਗਰਮੀਆਂ 'ਚ ਬਹੁਤ ਔਖਾ ਵੋਟ ਪਾਉਣਾ। ਤੇ ਹੁਣ ਐਤਕੀ VOTING ਊਂ ਵੀ ਘੱਟ ਪਈ ਆ, ਕਿਉਂਕਿ ਬੀਬੀਆਂ ਭੈਣਾਂ ਕਈ ਗਈਆਂ ਨਹੀਂ ਹੈਗੀਆਂ ਗਰਮੀ ਕਰਕੇ। ਖੁਦ ਮੇਰੀ ਛੋਟੀ ਭੈਣ ਨਹੀਂ ਗਈ। ਮੈਂ ਉਹਨੂੰ ਪੁੱਛਿਆ ਵੀ ਤੂੰ ਵੋਟ ਕਿਉਂ ਨਹੀਂ ਪਾਈ? ਕਹਿੰਦੀ ਗਰਮੀ ਬਾਹਲੀ ਆ। ਤੇ ਮੈਂ ਤਾਂ ਆਪ ਗਰਮੀ ਕਰਕੇ ਪਹਿਲਾਂ ਮੇਰੀ ਵੀ ਸਲਾਹ ਸੀ, ਮੈਂ ਕਿਹਾ ਮੈਂ ਜਾਣਾ ਨਹੀਂ ਵੋਟ ਪਾਉਣ, ਫਿਰ ਮੈਂ ਕਿਹਾ ਚਲੋ ਪਾ ਦਿੰਦੇ ਹਾਂ, ਹੈ ਨਾ, ਵੀ 10 ਸਾਲਾਂ ਬਾਅਦ ਆਈਆਂ ਨੇ ਵੋਟਾਂ। ਤੇ ਮੈਂ ਸਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਵੀ ਜਿਹੜਾ ਵੋਟਾਂ ਦਾ ਟਾਈਮ ਆ ਸਿਆਲਾਂ 'ਚ ਰੱਖਿਆ ਕਰੋ। ਤੁਹਾਨੂੰ ਪਤਾ ਬੀਬੀਆਂ ਭੈਣਾਂ ਧੁੱਪੇ ਨਿਕਲਦੀਆਂ ਨਹੀਂ ਹੈਗੀਆਂ, ਬਿਊਟੀ ਖਰਾਬ ਹੋ ਜਾਂਦੀ ਉਹਨਾਂ ਦੀ, ਹੈ ਨਾ। ਚਲੋ ਜੀ, ਇੰਨੀ ਕੁ ਮੇਰੀ ਵੀਡੀਓ ਸੀਗੀ, ਹੈ ਨਾ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਦਿਓ। ਮੈਂ ਤੁਹਾਡੇ ਲਈ ਸਾਰੀ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਲਿਆਉਂਦੀ ਰਹੂੰਗੀ। ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੇ ਤੁਹਾਨੂੰ ਵਧੀਆ ਲੱਗੀ, ਸ਼ੇਅਰ ਕਰ ਦਿਆ ਕਰੋ ਆਪਣੇ WhatsApp ਤੇ, ਤੇ ਆਪਣੀ ਛੋਟੀ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਹਾਂਜੀ, ਮੇਰਾ ਚੈਨਲ ਮੋਨੀਟਾਈਜ਼ ਕਰਾਉਣ 'ਚ ਮੇਰੀ ਸਪੋਰਟ ਕਰੋ ਜੀ ਸਾਰੇ ਜਣੇ। Thank you ਜੀ, ਓਕੇ।